ਪੁਰਾਣਾ ਲੋਹਾ ਹੈ, 1966 ਦੀ ਬਣੀ ਹੋਈ ਹੈ, ਪਰ ਇਸ ਦੀ ਸਾਂਭ ਸੰਭਾਲ ਬੜੀ ਵਧੀਆ ਤਰੀਕੇ ਦੇ ਨਾਲ ਕੀਤੀ ਗਈ ਹੈ। ਜੋਂਗਾ ਦਾ ਨਾਂ ਬਹੁਤ ਸਾਰੇ ਲੋਕਾਂ ਨੇ ਸੁਣਿਆ ਹੋਊਗਾ, ਪਰ ਜੋਂਗਾ ਨੂੰ ਤੁਸੀਂ ਅੱਜ ਨੇੜੇ ਤੋਂ ਦੇਖ ਰਹੇ ਹੋ। ਗੱਡੀਆਂ ਦੇ ਸ਼ੌਕੀਨ ਬੰਦੇ ਇਸ ਨੂੰ ਬੜੇ ਤਰੀਕੇ ਨਾਲ, ਬੜੇ ਪਿਆਰ ਨਾਲ ਦੇਖਣਗੇ। ਡੀਜ਼ਲ ਤੇ ਚੱਲਣ ਵਾਲੀ ਗੱਡੀ ਹੈ ਇਹ। ਇਹ ਆਪਣੇ ਅਸਲੀ ਰੰਗ ਦੇ ਵਿੱਚ ਔਰ ਅਸਲੀ ਖੂਬਸੂਰਤੀ ਦੇ ਵਿੱਚ ਕਹਿ ਸਕਦੇ ਹਾਂ, ਉਹੀ ਟਾਇਰ, ਉਹੀ ਇਸ ਦਾ ਸਾਰਾ ਓਰੀਜਨਲ ਹੈ। On air ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਇਸ ਵਕਤ ਖੜੇ ਹਾਂ ਪਟਿਆਲਾ ਦੇ ਖਾਲਸਾ ਕਾਲਜ ਦੇ ਵਿੱਚ, ਜਿੱਥੇ ਕਿ ਵਿੰਟੇਜ ਕਾਰਾਂ ਕਹਿ ਲਈਏ ਉਹ ਇੱਥੇ ਰੱਖੀਆਂ ਹੋਈਆਂ ਨੇ, ਖਾਸ ਤੌਰ ਤੇ ਆਰਮੀ ਨਾਲ ਰਿਲੇਟਡ ਜੀਪਸ ਕਹਿ ਸਕਦੇ ਹਾਂ। ਜਿਸ ਤਰ੍ਹਾਂ ਕਿ ਇਸ ਨੂੰ ਤੁਸੀਂ ਦੇਖ ਰਹੇ ਹੋ, ਕੈਸਰ ਮਾਡਲ ਹੈ 1966 ਦੀ, ਔਰ ਤੁਸੀਂ ਦੇਖੋ ਇਹ ਤੇ ਨਾਂ ਲਿਖਿਆ ਸਰਦਾਰ ਅੰਗਦ ਸਿੰਘ, ਉਹਨਾਂ ਦੀ ਇਹ ਜੀਪ ਹੈ ਔਰ ਇਸ ਨੂੰ ਆਰਮੀ ਦੇ ਵਿੱਚ ਇਸਤੇਮਾਲ ਕੀਤਾ ਹੋਇਆ ਹੈ। ਦੇਖ ਸਕਦੇ ਹੋ ਤੁਸੀਂ ਕਿੰਨੀ ਖੂਬਸੂਰਤ ਤੇ ਮਜ਼ਬੂਤ ਨਜ਼ਰ ਆ ਰਹੀ ਹੈ। ਸੋ ਸਜਾਈ ਵੀ ਉਸ ਤਰ੍ਹਾਂ ਰੱਖੀ ਹੋਈ ਹੈ ਜਿਸ ਤਰ੍ਹਾਂ ਕਿ ਸਾਂਭ ਸੰਭਾਲ ਦੀ ਬਹੁਤ ਜ਼ਰੂਰਤ ਹੁੰਦੀ ਹੈ। ਸੋ ਇਸ ਦੀ ਸਾਂਭ ਸੰਭਾਲ ਆਪਣੇ ਆਪ ਦੇ ਵਿੱਚ ਦੱਸਦੀ ਹੈ ਕਿ ਇਸ ਨੂੰ ਬੜੇ ਹੀ ਪਿਆਰ ਨਾਲ ਸੰਭਾਲ ਕੇ ਰੱਖਿਆ ਹੋਇਆ। ਤਸਵੀਰ ਤੁਸੀਂ ਦੇਖ ਰਹੇ ਹੋ ਇਸ ਵਕਤ, ਇਹ ਆਰਮੀ ਦੇ ਵਿੱਚ ਇਸਤੇਮਾਲ ਹੋਈ ਹੈ, ਜੀਪ ਆਰਮੀ ਵਾਲਿਆਂ ਦੀ ਹੋਣੀ ਹੈ ਇਸ ਵਕਤ ਵੀ। ਤੇ ਤੁਸੀਂ ਤਸਵੀਰ ਦੇਖੋਗੇ ਇਸ ਦੀ ਕਿ ਵਾਕਈ ਆਪਣੇ ਆਪ ਦੇ ਵਿੱਚ ਇਸ ਦੀ ਖੂਬਸੂਰਤੀ ਦਿਖਦੀ ਹੈ। ਜਿਹੜੇ ਗੱਡੀਆਂ ਨੂੰ ਪਿਆਰ ਕਰਦੇ ਆ, ਗੱਡੀਆਂ ਦਾ ਸ਼ੌਂਕ ਰੱਖਦੇ ਆ, ਉਹਨਾਂ ਨੂੰ ਇਸ ਦੇ ਵਿੱਚ ਜ਼ਰੂਰ ਖੂਬਸੂਰਤੀ ਨਜ਼ਰ ਆਊਗੀ, ਇਸ ਦੀ ਮਜ਼ਬੂਤੀ ਨਜ਼ਰ ਆਊਗੀ। ਤੁਸੀਂ ਦੇਖ ਸਕਦੇ ਹੋ ਪੂਰੀ ਸੋਲਿਡ ਗੱਡੀ ਇਹ ਲੱਗ ਰਹੀ ਹੈ ਔਰ ਪੂਰੀ ਸੋਲਿਡ ਹੈ। ਪੁਰਾਣਾ ਲੋਹਾ ਹੈ, 1966 ਦੀ ਬਣੀ ਹੋਈ ਹੈ, ਪਰ ਇਸ ਦੀ ਸਾਂਭ ਸੰਭਾਲ ਬੜੀ ਵਧੀਆ ਤਰੀਕੇ ਦੇ ਨਾਲ ਕੀਤੀ ਗਈ ਹੈ। ਉਸ ਤੋਂ ਬਾਅਦ ਜੋਂਗਾ ਆ ਗਈ। ਜੋਂਗਾ ਦਾ ਅਕਸਰ ਨਾਮ ਸੁਣਦੇ ਆ ਲੋਕ, ਦੇਖੀ ਬਹੁਤ ਘੱਟ ਲੋਕਾਂ ਨੇ ਹੋਏਗੀ। ਆਹ ਦੇਖ ਸਕਦੇ ਹੋ ਤੁਸੀਂ ਇਸ ਵਕਤ ਜੋਂਗਾ ਜਿਹੜੀ ਹੈ ਇੱਥੇ ਖੜੀ ਹੈ। ਸੋ ਇਹ ਨਿਸ਼ਾਨ ਜੋਂਗਾ, RCL ਲਿਖਿਆ ਹੈ ਤੇ ਈਅਰ 1990 ਦੀ ਹੈ। ਓਨਰ ਸਰਦਾਰ ਸ਼ਵਿੰਦਰ ਸਿੰਘ ਫੁਲਕਾ। ਤੁਸੀਂ ਇਹ ਦੇਖ ਸਕਦੇ ਹੋ ਨਾਮ ਵੀ ਨਾਲ ਲਿਖਿਆ ਹੋਇਆ, ਕਿਹੜੇ ਬੰਦਿਆਂ ਨੇ ਇਸ ਨੂੰ ਸੰਭਾਲ ਕੇ ਰੱਖਿਆ ਹੋਇਆ। ਬੜੀ ਵਧੀਆ ਔਰ ਕਈ ਗੱਡੀਆਂ ਦੇ ਮੁਕਾਬਲੇ ਜ਼ਿਆਦਾ ਖੂਬਸੂਰਤ ਇਸ ਵਕਤ ਇਹ ਨਜ਼ਰ ਆ ਰਹੀ ਹੈ ਇੱਥੇ। ਜੋਂਗਾ ਦਾ ਨਾਂ ਬਹੁਤ ਸਾਰੇ ਲੋਕਾਂ ਨੇ ਸੁਣਿਆ ਹੋਊਗਾ, ਪਰ ਜੋਂਗਾ ਨੂੰ ਤੁਸੀਂ ਅੱਜ ਨੇੜੇ ਤੋਂ ਦੇਖ ਰਹੇ ਹੋ। ਤਸਵੀਰ ਦੇਖੋ, ਬੜੀ ਹੀ ਵਧੀਆ ਲੱਗ ਰਹੀ ਹੈ ਗੱਡੀ। ਇਸ ਤਰ੍ਹਾਂ 2 ਸੀਟਰ ਜਿਸ ਤਰ੍ਹਾਂ ਬਣੀ ਹੋਈ ਹੈ ਔਰ ਪਿੱਛੇ ਵੀ ਪੂਰਾ ਇਹਨੂੰ ਤਿਆਰ ਕੀਤਾ ਗਿਆ ਹੈ, ਹਰ ਚੀਜ਼ ਦਾ ਖਿਆਲ ਰੱਖਿਆ ਗਿਆ ਹੈ। ਰੰਗ ਰੂਪ ਤੁਸੀਂ ਦੇਖ ਸਕਦੇ ਹੋ ਉਹਦਾ ਐਨ ਨਵਾਂ ਕੀਤਾ ਹੋਇਆ ਔਰ ਬੜੀ ਹੀ ਵਧੀਆ। 4x4 ਤਾਂ ਸਾਰੀਆਂ ਜੀਪਾਂ ਨੇ। ਉਸ ਤੋਂ ਬਾਅਦ ਤੁਹਾਨੂੰ ਇੱਧਰਲੇ ਪਾਸੇ ਨੰਬਰ ਵੀ ਬੜਾ ਖੂਬਸੂਰਤ ਜੀਪ ਦਾ, ਔਰ ਨੰਬਰ ਦੇ ਨਾਲ ਨਾਲ ਜੀਪ ਪੁਰਾਣੇ ਮਾਡਲ ਦੀ ਕਲਾਸਿਕ 1995 ਦਾ ਮਹਿੰਦਰਾ ਦੀ ਹੈ ਇਹ। ਇਹ ਵੀ ਵਿੰਟੇਜ ਹੁਣ ਹੋ ਗਈ ਹੈ ਕਿਉਂਕਿ ਇਹ ਘੱਟ ਦਿਖਦੀਆਂ ਅੱਜ ਕੱਲ੍ਹ। ਖੈਰ, ਪਰ ਬਹੁਤ ਵਧੀਆ ਹੈ। ਸਾਂਭ ਸੰਭਾਲ ਇਹਦੀ ਦੇਖਣ ਵਾਲੀ ਹੈ ਕਿ ਸਾਂਭ ਸੰਭਾਲ ਕਿਵੇਂ ਰੱਖੀ ਹੈ। 1995 ਰਤਨਦੀਪ ਸਿੰਘ ਧਾਲੀਵਾਲ ਹੋਰਾਂ ਦੀ ਇਹ ਗੱਡੀ ਹੈਗੀ ਹੈ ਜਿਨ੍ਹਾਂ ਨੇ ਇਹਨੂੰ ਸੰਭਾਲਿਆ ਹੋਇਆ। ਸੋ ਇਹ ਵਧੀਆ ਚੀਜ਼ਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਖਾਸ ਤੌਰ ਤੇ ਗੱਡੀਆਂ ਦੇ ਸ਼ੌਕੀਨ ਬੰਦੇ ਇਸ ਨੂੰ ਬੜੇ ਤਰੀਕੇ ਨਾਲ, ਬੜੇ ਪਿਆਰ ਨਾਲ ਦੇਖਣਗੇ। ਡੀਜ਼ਲ ਤੇ ਚੱਲਣ ਵਾਲੀ ਗੱਡੀ ਹੈ ਇਹ। ਤੇ ਤੁਸੀਂ ਇੱਥੇ ਦੇਖੋਗੇ CJ3B 1980, ਇਹ ਵੀ ਰਤਨਦੀਪ ਸਿੰਘ ਜੀ ਧਾਲੀਵਾਲ ਉਹਨਾਂ ਦੀ ਹੈ। ਇਹ ਵੀ ਉਸੇ ਤਰ੍ਹਾਂ ਪੁਰਾਣੇ ਟਾਇਰ, ਉਹੀ ਜਿਹੜਾ ਹੈ ਜੋ ਪੁਰਾਣਾ ਇਹਦੇ ਨਾਲ ਲੱਗਿਆ ਹੋਇਆ ਸੀ ਸਾਰਾ ਸਮਾਨ, ਉਹੀ ਸਮਾਨ ਹੈ। ਮਤਲਬ ਓਰੀਜਨੈਲਿਟੀ ਵੀ ਇਹਦੀ ਬਰਕਰਾਰ ਹੈ, ਮੋਡੀਫਾਈ ਨਹੀਂ ਕੀਤੀ ਹੋਈ, ਉੱਦਾਂ ਸਾਂਭ ਸੰਭਾਲ ਪੂਰੀ ਕੀਤੀ ਗਈ ਹੈ। ਤੇ ਤੁਸੀਂ ਦੇਖੋ ਪੂਰੀ ਲੁੱਕ ਇਹਦੀ ਆਰਮੀ ਵਾਲੀ ਹੈ, ਉਸੇ ਤਰ੍ਹਾਂ ਦੇ ਰੰਗ ਇਸਤੇਮਾਲ ਕੀਤੇ ਗਏ ਆ, ਉਸੇ ਤਰ੍ਹਾਂ ਦੇ ਕੱਪੜੇ ਔਰ ਉਹੀ ਇਹਦੀ ਸਾਂਭ ਸੰਭਾਲ ਤੁਸੀਂ ਦੇਖ ਸਕਦੇ ਹੋ ਕਿ ਕੀਤੀ ਗਈ ਹੈ। ਬਹੁਤ ਸੋਹਣੀ ਲੱਗ ਰਹੀ ਹੈ। ਉਸ ਤੋਂ ਬਾਅਦ ਮਹਿੰਦਰਾ, ਸੋ ਇਹ ਏਕਮਵੀਰ ਹੋਰਾਂ ਦੀ ਗੱਡੀ ਹੈਗੀ ਹੈ, ਤੁਸੀਂ ਦੇਖੋਗੇ ਇਹ ਮਹਿੰਦਰਾ। ਇਹ ਤੋਂ ਬਾਅਦ ਪੁਰਾਣੀ ਜੀਪ। ਜੀਪ ਦੀ ਗੱਲ ਜਦੋਂ ਆਉਂਦੀ ਹੈ ਤਾਂ ਇਸ ਜੀਪ ਨੂੰ ਕੋਈ ਭੁੱਲ ਨਹੀਂ ਸਕਦਾ, ਕਿਉਂਕਿ ਇਹ ਜੀਪ ਹੀ ਇਸ ਦਾ ਨਾਂ ਜੀਪ ਹੈ। ਹੁਣ ਬਹੁਤ ਸਾਰੀਆਂ ਆ ਗਈਆਂ, ਬਿੱਲੀ ਜੀਪ ਵੀ ਇਹਨੂੰ ਕਹਿੰਦੇ ਸੀ, ਹੋਰ ਕਾਫੀ ਨਾਮ ਜਿਹਦਾ ਜਿਵੇਂ ਦਿਲ ਕਰਦਾ ਸੀ ਉਹ ਲੈਂਦੇ ਆ, ਪਰ ਇਹ ਆਪਣੇ ਅਸਲੀ ਰੰਗ ਦੇ ਵਿੱਚ ਔਰ ਅਸਲੀ ਖੂਬਸੂਰਤੀ ਦੇ ਵਿੱਚ ਕਹਿ ਸਕਦੇ ਹਾਂ, ਉਹੀ ਟਾਇਰ, ਉਹੀ ਇਸ ਦਾ ਸਾਰਾ ਓਰੀਜਨਲ ਹੈ। ਕਿਉਂਕਿ ਮੋਡੀਫਾਈ ਜਦੋਂ ਚੀਜ਼ ਹੋ ਜਾਂਦੀ ਹੈ ਫਿਰ ਉਹਦੀ ਥੋੜ੍ਹੀ ਜਿਹੀ ਕੀਮਤ ਘੱਟ ਜਾਂਦੀ ਹੈ, ਕਦਰ ਘੱਟ ਜਾਂਦੀ ਹੈ। ਕੈਸਲ ਬਿੱਲੀ ਜੀਪ CB3B 1966 ਦੀ ਹੈ। ਸੋ ਇਸ ਦੇ ਓਨਰ ਵੀ ਏਕਮਵੀਰ ਸਿੰਘ ਮੰਡੀ, ਸਰਦਾਰ ਏਕਮਵੀਰ ਸਿੰਘ ਮੰਡੀ, ਔਰ ਬੜੀ ਸੰਭਾਲ ਕੇ ਰੱਖੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਅੱਜ ਵੀ ਚਾਲੂ ਹਾਲਤ ਦੇ ਵਿੱਚ ਹੈ, ਤਾਂ ਹੀ ਇੱਥੇ ਪਹੁੰਚੀ ਹੈ। ਆਹ ਚੀਜ਼ਾਂ ਵੀ ਨਾਲ ਲੱਗਦੀਆਂ ਹੁੰਦੀਆਂ। ਉਸ ਤੋਂ ਬਾਅਦ ਇੱਧਰਲੇ ਪਾਸੇ ਦੇਖੋ ਜੀ, ਇੱਕ ਉੱਚੇ ਚੱਕੀ ਹੋਈ ਜੋਂਗਾ ਪੈਟਰੋਲ 60, 1960 ਦੀ ਇਹ ਜੋਂਗਾ ਪੈਟਰੋਲ ਹੈ। ਬਾਈ ਤੁਹਾਡੀ ਇਹ? ਅੱਛਾ, ਸੋ ਤੁਸੀਂ ਦੇਖੋਗੇ ਇਹਨੂੰ ਬਾਈ ਦਿਖਾ ਸਕਦੇ ਹੋ ਤੁਸੀਂ ਖੋਲ ਕੇ ਅੰਦਰੋਂ? ਅੱਛਾ, ਕਾਲਜ ਤੋਂ ਤੁਸੀਂ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰ ਇਹਦੀ, ਉਹੀ ਪੁਰਾਣੇ ਟਾਇਰ ਉਸੇ ਤਰ੍ਹਾਂ ਸੰਭਾਲ ਕੇ ਰੱਖੀ ਹੋਈ ਚੀਜ਼ ਹੈ। ਇਹ ਜੋਂਗਾ ਉੱਚੀ ਹੈ, ਉੱਚੇ ਕਹਿ ਲਈਏ। ਇਹਦੇ ਪਹਿਲਾਂ ਵਾਲੀ ਜਿਹੜੀ ਤੁਹਾਨੂੰ ਜੋਂਗਾ ਦਿਖਾਈ ਸੀ ਉਹ ਨਾਰਮਲ ਸੀ, ਪਰ ਇਹ ਉੱਚੀ ਜੋਂਗਾ। ਇਹ ਤਸਵੀਰ ਤੁਸੀਂ ਦੇਖੋ ਕਿ ਬਹੁਤ ਵਧੀਆ ਇਹ ਸੰਭਾਲੀ ਹੋਈ ਹੈ, ਰੰਗ ਰੂਪ ਇਹਦਾ ਸੰਭਾਲ ਕੇ ਰੱਖਿਆ, ਟਾਇਰ ਟੂਰ ਇਸ ਦੇ ਉਸੇ ਤਰ੍ਹਾਂ ਦੇ ਨੇ। ਸੋ ਪਿੱਛੋਂ ਵੀ ਇਹ ਡਬਲ ਵਿੰਡੋ ਖੁੱਲਦੀ ਹੈ ਇਸ ਦੀ, ਅੱਜ ਕੱਲ੍ਹ ਨਹੀਂ ਇਦਾਂ ਦੀ ਦੇਖਣ ਨੂੰ ਮਿਲਦੀਆਂ। ਤੁਸੀਂ ਤਸਵੀਰ ਦੇਖ ਰਹੇ ਹੋ ਜੋਂਗਾ। ਸੋ ਤੁਹਾਨੂੰ ਅਸੀਂ ਅੱਜ ਖੂਬਸੂਰਤ ਕਲੈਕਸ਼ਨ ਦਿਖਾਈ ਹੈ ਜੀਪਾਂ ਦੀ, ਜਿਹਦੇ ਵਿੱਚ ਜੋਂਗਾ ਵੀ ਦਿਖਾਈ ਤੇ ਹੋਰ ਵੀ ਗੱਡੀਆਂ ਦਿਖਾਈਆਂ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਜਰੂਰ ਦੱਸਿਓ। On air ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ।